ਇਹ ਟੋਟਲ 2.5-3% ਦੀ ਗਿਣਤੀ ਇਹਨਾਂ ਦੀ, ਨਾ ਇਹਨਾਂ ਦਾ ਉੱਧਰ ਕੋਈ ਲੈਣਾ ਦੇਣਾ, ਨਾ ਉੱਧਰ ਕੋਈ ਇਹਨਾਂ ਨੂੰ ਪੁੱਛਦਾ ਲੀਡਰ ਮੰਨਦਾ। ਤੁਸੀਂ ਇੱਕ ਸਟੇਟ 'ਚ ਉੱਠ ਕੇ ਆਉਣਾ, ਅਸੀਂ 23 ਸਟੇਟਾਂ 'ਚ ਉੱਠ ਕੇ ਆਉਣਾ। 23 ਸਟੇਟਾਂ ਵਾਲੇ ਵੱਧ ਆਪਣੀ ਹਾਜ਼ਰੀ ਦਰਜ ਕਰਾ ਰਹੇ ਸੀ, ਤੁਸੀਂ ਤਾਂ ਇੱਕ ਸਟੇਟ 'ਚੋਂ ਕਰਾ ਰਹੇ ਸੀ ਸਿੱਖ ਭਾਈਚਾਰੇ ਵਾਲੇ ਲੋਕ।
ਸਾਨੂੰ ਟਾਰਗੇਟ ਕਰਦੇ ਆ ਨਾ ਤੁਸੀਂ, ਖਾਲਿਸਤਾਨੀ ਕਹਿੰਦੇ ਆ, ਸਾਨੂੰ ਅੱਤਵਾਦੀ ਕਿਹਾ ਜਾਂਦਾ ਹੈਗਾ, ਜੇ ਅਸੀਂ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਚੱਲਦੇ ਆ।
ਯਾਰ ਪੰਜਾਬ ਦਾ ਹਿੰਦੂ ਇਹਨਾਂ ਨੂੰ ਕਦੋਂ ਅੱਤਵਾਦੀ ਕਹਿ ਰਿਹਾ? shambhu border 'ਤੇ ਅਜਿਹੀਆਂ ਚੀਜ਼ਾਂ ਹੋਈਆਂ, shambhu border 'ਤੇ ਹਿੰਦੂ ਧਰਮ ਨੂੰ ਇੰਨਾ ਟਾਰਗੇਟ ਕੀਤਾ ਗਿਆ।
ਹੂੰ
ਸਨਾਤਨ ਧਰਮ ਦਾ ਉਹਨਾਂ ਨਾਲ ਕੀ ਸੰਬੰਧ ਹੈ? ਹਿੰਦੂ ਕਿਸਾਨੀ ਨਹੀਂ ਕਰਦੇ? ਉੱਥੇ ਜਿਹੜੇ ਅੰਮ੍ਰਿਤਸਰ ਤੋਂ ਹੋਰ ਬੜੇ ਨੌਜਵਾਨ ਆਏ, ਫਿਰੋਜ਼ਪੁਰ ਤੋਂ ਨੌਜਵਾਨ ਆਏ, ਉਹ ਖੁੱਲ੍ਹਮ ਖੁੱਲ੍ਹਾ ਪੱਤਰਕਾਰਾਂ ਦੇ ਸਾਹਮਣੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਡਾਇਰੈਕਟ ਦੇਵੀ ਦੇਵਤਿਆਂ ਦੇ ਸਰੂਪਾਂ ਨੂੰ ਟਾਰਗੇਟ ਕਰਨ 'ਤੇ ਲੱਗੇ ਹੋਏ ਸੀ। ਇਕੱਲੇ ਪੰਜਾਬ ਨੂੰ ਛੱਡ ਕੇ ਸਮੁੱਚੇ ਭਾਰਤ ਦੇ ਵਿੱਚ ਦੱਸ ਦਿਓ ਮੈਨੂੰ ਸਿੱਖ ਕਿਸਾਨ ਕਿੱਥੇ ਹੈ?
ਹੂੰ
ਬਾਕੀ ਜਿਹੜੀਆਂ ਸਟੇਟਾਂ ਸਾਰੀਆਂ ਥਾਵਾਂ 'ਤੇ ਹਿੰਦੂ ਕਿਸਾਨ ਹੀ ਹੈ
ਖਨੌਰੀ ਬਾਰਡਰ ਤੇ ਜਦੋਂ ਇਹ ਘਟਨਾ ਵਾਪਰੀ ਸੀ, ਉਦੋਂ ਇਹ ਵੀ ਗੱਲਾਂ ਚਰਚਾ 'ਚ ਆਈਆਂ ਸੀ, ਕਹਿੰਦੇ ਉੱਥੇ ਜੈ ਸ਼੍ਰੀ ਰਾਮ ਦੇ ਵੀ ਨਾਅਰੇ ਲੱਗੇ। ਪਰ ਕੁਝ shiv sena ਆਗੂ ਹੈਗੇ ਨੇ ਜਿਹੜੇ ਬਿਆਨ ਦਿੰਦੇ ਨੇ ਸੋਸ਼ਲ ਮੀਡੀਆ ਤੇ ਆ ਕੇ, ਚੈਨਲ ਤੇ ਵੀ ਇੰਟਰਵਿਊ ਹੁੰਦੀ।
ਯਾਰ। ਫਿਰ ਉਹਨਾਂ ਦੇ ਘਰਾਂ ਦੇ ਬਾਹਰ ਲਾਹਨ ਧਰਨਾ ਲਾਉਂਦੇ ਕਿਉਂ ਨਹੀਂ?
shiv sena ਆਗੂ ਨਾਲ ਇੰਟਰਵਿਊ ਹੋਈ ਸੀ, ਉਹ ਕਹਿੰਦੇ ਵੀ ਇਹ ਤਾਂ ਫੇਲ ਨੇ, ਇਹ ਤਾਂ ਕਿਸਾਨ ਵਿਹਲੇ ਨੇ, ਆ ਕੇ ਬੈਠ ਜਾਂਦੇ ਆ।
ਨਹੀਂ ਦੇਖੋ ਜੀ, ਇਹਨਾਂ ਨੇ ਫੇਲ ਵਾਲਾ ਕੰਮ ਆਪੇ ਕਰ ਲਿਆ, ਹੁਣ ਉਹਨਾਂ ਨੂੰ ਗੱਲਾਂ ਕਰਨ ਦਾ ਮੌਕਾ ਦੇ ਰਹੇ ਨੇ। ਜਿਹੜਾ ਹਿੰਦੂ ਕਿਸਾਨ ਹੈ, ਅਸੀਂ ਖੇਤੀ ਨਹੀਂ ਕਰਦੇ ਕਿ ਸਾਡੀ ਕਣਕ ਇਹਨਾਂ ਤੋਂ ਵੱਧ ਵਿਕ ਜਾਂਦੀ ਹੈ ਕਿ ਇਹਨਾਂ ਤੋਂ ਘੱਟ ਵਿਕਦੀ ਹੈ? ਸਾਡੀ ਕਣਕ ਲੋਕ ਖਾਂਦੇ ਨਹੀਂ ਜੇ ਇਹਨਾਂ ਦੀ ਖਾਂਦੇ ਆ।
The impact ਦੇ ਨਾਲ ਜੁੜੇ ਹੋ, ਮੈਂ ਹਾਂ ਰਾਜਦੀਪ ਸਿੰਘ ਤੇ ਮੇਰੇ ਨਾਲ ਨੇ ਬ੍ਰਹਮਾਨੰਦ ਗਿਰੀ ਜੀ। ਤਾਂ ਗੱਲਬਾਤ ਕਰਾਂਗੇ ਅੱਜ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਉੱਤੇ। ਦੇਸ਼ ਦਾ ਅੰਨਦਾਤਾ ਸੜਕਾਂ ਤੇ ਆ, ਚੋਣਾਂ ਆ ਰਹੀਆਂ ਨੇ, ਲਗਾਤਾਰ ਪੰਜਾਬ ਦੇ ਅੰਦਰ ਵਾਰਦਾਤਾਂ ਵੀ ਘਟ ਰਹੀਆਂ ਨੇ, ਕਿਉਂਕਿ ਬ੍ਰਹਮਾਨੰਦ ਗਿਰੀ ਜੀ ਜਿੱਥੇ ਧਰਮ ਦੇ ਵਿੱਚ ਤਾਂ ਆਪਣਾ ਯੋਗਦਾਨ ਪਾਉਂਦੇ ਆ, ਉੱਥੇ ਨਾਲ ਦੇ ਨਾਲ ਪੰਜਾਬ ਦੀ ਸਿਆਸਤ ਦੇ ਅੰਦਰ ਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਵਿੱਚ ਵੀ ਉਹ ਲਗਾਤਾਰ ਐਕਟਿਵ ਰਹਿੰਦੇ ਨੇ, ਨਜ਼ਰ ਰੱਖਦੇ ਨੇ। ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ
ਜੈ ਹੋ, ਜੈ ਮਾਈ, ਜੈ ਮਹਾਕਾਲ।
ਪੰਡਤ ਜੀ। ਜੋ ਪੰਜਾਬ ਦੇ ਅੱਜ ਹਾਲਾਤ ਬਣੇ ਹੋਏ ਨੇ, ਇੱਕ ਪਾਸੇ ਦੇਸ਼ ਦਾ ਅੰਨਦਾਤਾ ਸੜਕਾਂ ਤੇ ਆ, ਦੂਜੇ ਪਾਸੇ ਚੋਣਾਂ ਆ ਰਹੀਆਂ ਨੇ, ਕੀ ਲੱਗਦਾ ਪੰਜਾਬ ਦਾ ਕੀ ਬਣੂਗਾ? ਜਿਹੜਾ ਪੰਜਾਬ ਸੋਨੇ ਦੀ ਚਿੜੀ ਕਹਿੰਦੇ ਸੀ, ਜਿਹਨੂੰ ਗੱਲਾਂ ਵੀ ਹੋਈਆਂ, ਸਿਆਸਤ ਵੀ ਹੋਈ ਵੀ ਰੰਗਲਾ ਪੰਜਾਬ ਮੁੜ ਬਣਾਇਆ ਜਾਊਗਾ, ਪਰ ਕਹਿੰਦੇ ਰੰਗਲਾ ਤਾਂ ਕੀ ਬਣਨਾ ਸੀ, ਜਿਹੜਾ ਭੋਰਾ ਮਾੜਾ ਮੋਟਾ ਸੋਹਣਾ ਸੀਗਾ ਉਹ ਵੀ ਢਹਿੰਦਾ ਜਾ ਰਿਹਾ
ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਸਮੇਂ 'ਤੇ ਸਟੇਟ ਦੇ ਹਾਲਾਤਾਂ 'ਤੇ ਜਿਹੜੀ ਗੱਲ ਕਰਨ ਲਈ ਤੁਸੀਂ ਚਰਚਾ ਦਾ ਵਿਸ਼ਾ ਚੁਣਿਆ।
ਜੀ।
ਤੁਹਾਨੂੰ ਲੱਗਦਾ ਵੀ ਕਿਤੇ 2 ਸਾਲਾਂ 'ਚ ਕੋਈ ਰੰਗ ਇਹੋ ਜਿਹੇ ਆਏ ਆ, ਕੋਈ ਰੰਗਲਾ ਪੰਜਾਬ ਵਾਲੀ ਗੱਲਬਾਤ ਹੋਈ ਹੈ ਜਿਹਦੇ 'ਚ ਲੱਗਦਾ ਹੋਵੇ ਵੀ ਸਟੇਟ ਰੰਗਲੇ ਪੰਜਾਬ ਵਾਲੇ ਪਾਸੇ ਨੂੰ ਚੱਲੀ ਹੈ? ਮੈਨੂੰ ਮੇਰੀ ਪੜ੍ਹਾਈ ਦੇ ਮੁਤਾਬਕ, ਮੇਰੇ ਦਿਸ਼ਾ ਦੇ ਮੁਤਾਬਕ ਜਾਂ ਦ੍ਰਿਸ਼ਟੀ ਦੇ ਮੁਤਾਬਕ ਜਿਹੜੀਆਂ ਮੇਰੀਆਂ ਅੱਖਾਂ ਦੇਖਦੀਆਂ, ਮੈਨੂੰ ਨਹੀਂ ਲੱਗਿਆ ਕੋਈ ਅਜੇ ਤੱਕ ਕੰਸੈਪਟ ਉਸ ਤਰ੍ਹਾਂ ਦਾ ਬਣ ਪਾਇਆ ਵੀ ਜਿਹਦੇ ਨਾਲ ਪੰਜਾਬ ਰੰਗਲੇ ਪੰਜਾਬ ਵਾਲੇ ਪਾਸੇ ਨੂੰ ਜਾ ਰਿਹਾ।
ਹੂੰ
ਕਿਉਂਕਿ ਦੇਖੋ, ਪੰਜਾਬ ਕਰਜ਼ੇ ਦੀ ਮਾਰ ਹੇਠ ਪਹਿਲਾਂ ਵੀ ਬਹੁਤ ਵੱਡੇ ਭਾਰੀ ਪੱਧਰ 'ਤੇ ਸੀ ਅਤੇ ਹੁਣ ਉਹ ਕਰਜ਼ਾ ਘਟਣਾ ਚਾਹੀਦਾ ਸੀ।
ਹੂੰ
ਜੋ ਅਸੀਂ ਲੋਕਾਂ ਨੇ, ਪੰਜਾਬੀਆਂ ਨੇ ਦੇਖ ਕੇ, ਸੋਚ ਕੇ, ਸਮਝ ਕੇ ਸਰਕਾਰ ਦੀ ਉਤਪਤੀ ਕੀਤੀ ਸੀ, ਫੈਸਲਾ ਲਿਆ ਸੀ ਵੀ ਬਦਲਾਅ, ਅਤੇ ਉਹ ਬਦਲਾਅ ਦੇ ਵਿੱਚ ਹੁਣ CM ਸਾਹਿਬ ਨੂੰ ਚਾਹੀਦਾ ਵੀ ਜਿਹੜੀਆਂ ਗੱਲਾਂ ਆਪਾਂ ਉਦੋਂ ਕਹੀਆਂ ਉਹਨਾਂ ਨੂੰ ਅਮਲੀ ਜਾਮਾ ਪਹਿਨਾਇਆ ਜਾਏ।
ਹੂੰ ਜੀ। ਹੂੰ
ਚਾਹੇ ਉਹ ਰੈਵਨਿਊ ਦੀ ਗੱਲ ਸੀ ਮਾਈਨਿੰਗ ਤੋਂ, ਚਾਹੇ ਉਹ ਸ਼ਰਾਬ ਦੇ ਰੈਵਨਿਊ ਦੀ ਗੱਲ ਸੀ, ਉਹਨਾਂ ਚੀਜ਼ਾਂ ਤੋਂ ਸਾਰੀਆਂ ਚੀਜ਼ਾਂ ਪੈਦਾ ਕਰਕੇ ਹੁਣ ਸਟੇਟ ਨੂੰ ਕਰਜ਼ਾ ਮੁਕਤ ਕਰਨਾ ਚਾਹੀਦਾ ਸੀ, ਕੁਛ ਨਾ ਕੁਛ ਬਚਾਉਣਾ ਚਾਹੀਦਾ ਸੀ।
ਹੂੰ
ਉਲਟਾ ਅਸੀਂ ਤਾਂ ਕਈ ਹਜ਼ਾਰ ਲੱਖ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਉਹ ਲੈ ਕੇ ਦੁਬਾਰਾ ਫਿਰ ਪੰਜਾਬੀਆਂ ਨੂੰ ਕਰਜ਼ੇ ਦੀ ਦਲਦਲ 'ਚ ਧੱਕੀ ਜਾ ਰਹੇ ਹਾਂ।
ਉਹ ਤਾਂ ਕਹਿੰਦੇ ਕੇਂਦਰ ਫੰਡ ਰੋਕੀ ਬੈਠੀ ਹੈ, ਕੇਂਦਰ ਫੰਡ ਰਿਲੀਜ਼ ਕਰਦੇ, ਕੱਲ੍ਹ ਨੂੰ ਕਰਜ਼ਾ ਅੱਧਾ ਲਾਹ ਦਾਂਗੇ।
ਦੇਖੋ, ਕਰਜ਼ਾ ਲੈ ਕੇ ਕਰਜ਼ਾ ਲਾਹਣਾ ਹੈ ਤਾਂ ਉਹ ਤਾਂ ਕੋਈ ਗੱਲਬਾਤ ਹੈ ਨਹੀਂ, ਹੈ ਨਾ।
ਹੂੰ ਹੂੰ
ਜਿਹੜੀ ਕਿਸਾਨੀ ਵਾਲੀ ਲੜਾਈ ਹੈ, ਦੇਖੋ ਉਹਦੇ 'ਤੇ ਵੀ ਮੈਂ ਇੱਕ ਗੱਲ ਕਹਿਣੀ ਚਾਹੂੰਗਾ।
ਹੂੰ
ਵੈਸੇ ਮੈਂ ਉਸ ਕੰਸੈਪਟ 'ਚ ਪੈਣਾ ਨਹੀਂ ਸੀ ਚਾਹੁੰਦਾ, ਕਿਉਂਕਿ ਸਾਡਾ ਵੀ ਜਿਹੜਾ ਮੁੱਖ ਕਿੱਤਾ ਖੇਤੀ ਹੈ ਅਤੇ ਅਸੀਂ ਤਿੰਨ ਤਿੰਨ ਮਹੀਨੇ, ਸਾਢੇ ਤਿੰਨ ਤਿੰਨ ਮਹੀਨੇ ਪਿੱਛੇ ਜਿਹੜਾ ਪੁਰਾਣਾ ਸੰਘਰਸ਼ ਸੀ ਦਿੱਲੀ ਕਿਸਾਨ ਮੋਰਚੇ ਵਾਲਾ, ਉਹਦੇ 'ਚ ਲਾਏ ਹੈ, ਠੀਕ ਹੈ।
ਹੂੰ ਹੂੰ ਠੀਕ ਹੈ।
ਐਤਕੀ ਦੋ ਤਿੰਨ ਜਥੇਬੰਦੀਆਂ ਨੇ ਆਪਣੇ ਪੱਧਰ 'ਤੇ ਜਿਹੜਾ ਸੰਘਰਸ਼ ਉਲੀਕਿਆ, ਚਲੋ ਚੰਗੀ ਗੱਲ ਹੈ, MSP ਮੈਨੂੰ ਵੀ ਚਾਹੀਦੀ ਹੈ, MSP ਸਭ ਨੂੰ ਚਾਹੀਦੀ ਹੈ, ਠੀਕ ਹੈ।
ਹੂੰ ਹੂੰ
ਪਰ ਪਰਿਵਾਰਕ ਤੌਰ 'ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਕਰਨਾ ਚਾਹੀਦਾ ਸੀ।
ਹੂੰ
ਜਿਨ੍ਹਾਂ ਲੋਕਾਂ ਨੇ ਉਦੋਂ ਸੰਘਰਸ਼ ਕੀਤਾ, ਜਿਹੜੀਆਂ ਜਥੇਬੰਦੀਆਂ ਨੇ ਉਦੋਂ ਸੰਘਰਸ਼ ਕੀਤਾ, ਕਿਸੇ ਨੂੰ ਛੱਡਣਾ ਨਹੀਂ ਚਾਹੀਦਾ। ਏਕੇ ਦਾ ਜਿਹੜਾ ਬਲ ਹੈ, ਏਕੇ 'ਚ ਜੈ ਹੁੰਦੀ ਹੈ ਅਤੇ ਇਕੱਲੇ ਇਕੱਲੇ ਲੜਾਈ ਨਾਲ ਉਹ ਗੱਲ ਨਹੀਂ ਬਣਦੀ, ਵੱਖੋ ਵੱਖਰੇ ਤੀਲੇ।
ਹੂੰ ਉਹ ਤਾਂ ਕਹਿੰਦੇ ਉਹ ਰਾਜਨੀਤਿਕ ਨੇ, ਉਹ ਚੋਣਾਂ ਲੜਦੇ ਨੇ, ਅਸੀਂ ਗੈਰ ਰਾਜਨੀਤਿਕ ਆ, ਦੋ ਧੜੇ ਬਣ ਚੁੱਕੇ ਆ ਕਿਸਾਨਾਂ ਦੇ ਵੀ।
ਚਲੋ ਚੋਣਾਂ ਲੜਨੀਆਂ ਵੀ ਉਦੋਂ ਸਾਰੇ ਲੋਕ, ਸਾਰੇ ਪੰਜਾਬੀ ਇਹ ਗੱਲ ਕਹਿੰਦੇ ਸੀ ਵੀ ਕਿਸਾਨ ਜਥੇਬੰਦੀਆਂ ਨੂੰ ਚੋਣ ਲੜਨੀ ਚਾਹੀਦੀ ਹੈ।
ਹੂੰ ਤੁਸੀਂ ਹੱਕ 'ਚੋਂ ਕਿਸਾਨਾਂ ਦੇ ਚੋਣ ਲੜਨ ਦੇ?
ਅਤੇ ਦੇਖੋ, ਕਿਸਾਨ ਜਦ ਤੱਕ ਚੋਣ ਨਹੀਂ ਲੜਦਾ, ਜਦ ਤੱਕ ਤਾਕਤ ਨਹੀਂ ਆਉਂਦੀ, ਤੁਸੀਂ ਆਪਣੇ ਫੈਸਲੇ ਐਂ ਮਿੰਨਤਾਂ ਨਾਲ ਹੀ ਕਰਾਓਗੇ।
ਹੂੰ
ਜਦੋਂ ਤੁਹਾਡੇ ਕੋਲ ਕਲਮ ਦੀ ਤਾਕਤ ਹੋਏਗੀ, ਸਾਖਰਤਾ ਦੀ ਤਾਕਤ ਹੋਏਗੀ, ਤੁਸੀਂ ਆਪਣੇ ਫੈਸਲੇ ਆਪ ਕਰ ਸਕਦੇ ਹੋ।
ਹੂੰ
ਕਾਰਨ ਇਹ ਹੈ ਵੀ ਉਹਨਾਂ ਦਾ ਇਹ ਹਾਲ ਕਿਉਂ ਹੋਇਆ, ਇਹ ਨਹੀਂ ਦੇਖਿਆ।
ਹੂੰ
ਜੇ ਉਹਨਾਂ ਨੇ ਚੋਣਾਂ ਲੜੀਆਂ ਅਤੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ ਤਾਂ ਕਿਹਨੇ ਨਹੀਂ ਪਾਈਆਂ?
ਹੂੰ
ਦੇਖੋ, ਜੇ ਆਪਾਂ ਕਹੀਏ ਫੈਕਟਰੀ ਮੁਲਾਜ਼ਮਾਂ ਨੇ ਨਹੀਂ ਵੋਟਾਂ ਪਾਈਆਂ, ਭਾਈ ਉਹਨਾਂ ਨੇ ਨਹੀਂ ਸੀ ਪਾਉਣੀਆਂ।
ਹੂੰ
ਜੇ ਅਸੀਂ ਕਹੀਏ ਦੁਕਾਨਦਾਰਾਂ ਨੌਕਰ ਲੱਗੇ ਸੀ, ਉਹਨਾਂ ਨੇ ਵੋਟਾਂ ਨਹੀਂ ਪਾਈਆਂ, ਨਹੀਂ ਸੀ ਪਾਉਣੀਆਂ।
ਹੂੰ
ਕਿਸਾਨਾਂ ਨੂੰ ਤਾਂ ਵੋਟ ਪਾਉਣੀ ਬਣਦੀ ਸੀ, ਜਿਹੜਾ ਦਾ ਕਿੱਤਾ ਕਿਸਾਨੀ ਹੈ, ਉਹਨਾਂ ਦਾ ਸਿਸਟਮ ਤਾਂ ਬਣਦਾ ਸੀ ਨਾ ਵੋਟ ਪਾਉਣ ਦਾ, ਉਹ ਤਾਂ ਆਪਣੀ ਗਿਣਤੀ ਦਰਜ ਕਰਾਉਂਦੇ।
ਹੂੰ
ਅੱਜ ਅਸੀਂ ਬਾਰਡਰਾਂ ਦੇ ਉੱਤੇ ਇਕੱਠੇ ਹੋ ਜਾਂਦੇ ਹਾਂ, ਠੀਕ ਹੈ।
ਹੂੰ
ਅਤੇ ਮੇਰੀ ਇਸ ਗੱਲ ਨੂੰ ਦੂਜੇ ਪਾਸੇ ਨਾ ਲਾਇਆ ਜਾਏ, ਬਾਰਡਰਾਂ ਦੇ ਇਕੱਠੇ ਹੋਣ ਨੂੰ ਕਿਤੇ ਮੈਂ ਵਿਰੋਧ ਕਰਦਾ, ਮੈਂ ਵਿਰੋਧ ਨਹੀਂ ਕਰਦਾ, ਕਿਉਂਕਿ ਮੈਂ ਆਪ ਕਿਸਾਨੀ ਦੇ ਕਿੱਤੇ ਨਾਲ ਸੰਬੰਧ ਰੱਖਦਾ, ਮੈਂ ਕਿਸਾਨੀ ਕਰਦਾ, ਮੈਂ ਖੇਤੀ ਕਰਦਾ, ਮੇਰੀ ਕਿਹੜਾ ਫੈਕਟਰੀ ਹੈ।
ਹੂੰ ਹੂੰ ਹੂੰ
ਗੱਲ ਇਹ ਹੈ ਮੇਰੇ ਵੀਰ, ਜਦੋਂ ਅਸੀਂ ਆਪਣੇ ਬੰਦੇ ਦਾ ਸਾਥ ਨਹੀਂ ਦਿੰਦੇ, ਆਪਣੇ ਲੋਕਾਂ ਦਾ ਸਾਥ ਨਹੀਂ ਦੇਣਾ, ਆਪਣੇ ਬੰਦੇ ਨੂੰ ਪਾਵਰਹੀਨ ਕਰ ਦਿੰਦੇ ਹਾਂ, ਤੇ ਫਿਰ ਸਾਨੂੰ ਦੂਜੇ ਮਾਸੀ ਦੇ ਮੁੰਡੇ ਵੱਲ ਝਾਕਣਾ ਪਊਗਾ।
ਹੂੰ ਹੂੰ ਹੂੰ
ਤੇ ਉਹ ਅਸੀਂ ਝਾਕ ਹੀ ਰਹੇ ਹਾਂ ਅੱਜ ਵੀ, ਚਾਹੇ ਅਸੀਂ 200 ਮੀਟਰ ਅੱਗੇ ਬਹਿ ਜਾਈਏ, ਚਾਹੇ 300 ਮੀਟਰ ਪਿੱਛੇ ਬਹਿ ਜਾਈਏ।
ਹੂੰ
ਦੇਖੋ ਅਸੀਂ ਨੁਕਸਾਨ ਹੋਇਆ, ਜਿਹੜੇ ਲੋਕ ਸ਼ਹੀਦ ਹੋਏ ਅੱਜ ਉੱਥੇ ਬਾਰਡਰ 'ਤੇ, ਚਾਹੇ ਉਹ ਖਨੌਰੀ ਬਾਰਡਰ 'ਤੇ ਹੋ ਗਏ, shambhu border 'ਤੇ ਹੋ ਗਏ, ਚਲੋ ਸੰਘਰਸ਼ ਸਮਾਪਤ ਹੋ ਜਾਏਗਾ ਤੇ ਉਹਨਾਂ ਦੇ ਘਰ ਦੇ ਦੀਵੇ ਦੁਬਾਰਾ ਬਲ ਜਾਣਗੇ?
ਹੂੰ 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 ਬਿਲਕੁਲ
ਉਹ ਨਹੀਂ ਬਲਣੇ। ਪਹਿਲਾਂ 700-750 ਬੰਦੇ ਦਾ ਨੁਕਸਾਨ ਅਸੀਂ ਦਿੱਲੀ ਕਰਵਾਇਆ, ਉੱਥੇ ਸ਼ਹਾਦਤਾਂ ਹੋਈਆਂ।
ਜੀ। ਹੂੰ
ਅੱਜ ਤੱਕ ਨਾ ਉਹਨਾਂ ਨੂੰ ਨੌਕਰੀਆਂ ਮਿਲੀਆਂ ਵਿਚਾਰਿਆਂ ਨੂੰ, ਨਾ ਅੱਜ ਤੱਕ ਸਹੀ ਮੁਆਵਜ਼ੇ ਮਿਲੇ ਆ, ਨਾ ਹੀ ਸਹੀ ਸਤਿਕਾਰ ਮਿਲਿਆ।
ਹੂੰ ਹੂੰ ਹੂੰ
ਅਜੇ ਉਹ ਵਿੱਚ ਚੀਜ਼ਾਂ ਲਮਕੀ ਜਾਂਦੀਆਂ।
ਹੂੰ
ਇਸ ਕਰਕੇ ਜਦੋਂ ਜਿਨ੍ਹਾਂ ਨੇ ਤਹੱਈਆ ਕੀਤਾ ਸੀ ਇਲੈਕਸ਼ਨ ਲੜਨ ਦਾ, ਇਹ ਜਮਹੂਰੀਅਤ ਦਾ ਹੱਕ ਹੈ, ਉਹਨਾਂ ਨੇ ਆਜ਼ਾਦੀ ਵਾਸਤੇ ਲੜਾਈ ਲੜੀ ਹੈ। ਮੇਰੀ ਨਿਗਾਹ ਦੇ ਮੁਤਾਬਕ ਉਹਨਾਂ ਨੇ ਸਹੀ ਕੀਤਾ ਸੀ।
ਹੂੰ ਤੁਸੀਂ ਉਹਨਾਂ ਨਾਲ ਸਹਿਮਤ ਹੋ?
ਇਲੈਕਸ਼ਨ ਲੜਨੀ ਚਾਹੀਦੀ ਹੈ।
ਹੂੰ
ਇਲੈਕਸ਼ਨ ਦੇਖੋ ਹਰੇਕ ਸਮੱਸਿਆ ਦਾ ਹੱਲ ਹੈ।
ਹੂੰ ਅੱਛਾ, ਹੁਣ ਜੋ ਸਰਕਾਰ ਰਵੱਈਆ ਅਪਣਾ ਰਹੀ ਆ, ਇਹ ਵੀ ਕੋਈ ਹੱਲ ਤਾਂ ਨਹੀਂ ਨਾ ਹੈਗਾ। ਜਿਸ ਤਰੀਕੇ ਨਾਲ ਸਰਕਾਰ ਬਾਰਡਰਾਂ ਦੇ ਉੱਤੇ ਰੋਕ ਕੇ ਬੈਠੀ ਆ, ਅੱਥਰੂ ਗੈਸ ਦੇ ਗੋਲੇ ਸੁੱਟ ਰਹੀ ਆ ਜਾਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਸ਼ੁਭਕਰਨ ਦੀ ਮੌਤ ਹੋਈ ਆ ਗੋਲੀ ਲੱਗਣ ਦੇ ਨਾਲ, 22 ਸਾਲਾ ਨੌਜਵਾਨ ਤੁਰ ਗਿਆ, ਇਸ ਚੀਜ਼ ਨੂੰ ਤੁਸੀਂ ਸਹੀ ਮੰਨਦੇ ਹੋ?
ਦੇਖੋ ਇਹ ਬਹੁਤ ਮੰਦਭਾਗਾ।
ਹੂੰ
ਹਰੇਕ ਜਿਹੜੀ ਐਜੀਟੇਸ਼ਨ ਹੈ, ਜਿਹੜੀ ਮੂਵਮੈਂਟ ਹੈ, ਜਿਹੜੀ ਸੰਘਰਸ਼ ਹੈ, ਉਹ ਲਾਸਟ 'ਚ ਹਮੇਸ਼ਾ ਗੱਲਬਾਤ ਨਾਲ ਨਿਬੜਿਆ। ਅਤੇ ਸਰਕਾਰ ਨੂੰ ਉਹੋ ਜਿਹਾ ਰਵੱਈਆ ਅਪਣਾਉਣਾ ਚਾਹੀਦਾ ਵੀ ਗੱਲਬਾਤ ਕਰਕੇ ਕਿਤੇ ਨਾ ਕਿਤੇ ਜਿਹੜੇ ਇਹ ਐਜੀਟੇਸ਼ਨ ਹੈ ਸਮਾਪਤ ਕੀਤੀ ਜਾਏ।
ਹੂੰ ਖਨੌਰੀ ਬਾਰਡਰ ਤੇ ਜਦੋਂ ਇਹ ਘਟਨਾ ਵਾਪਰੀ ਸੀ, ਉਦੋਂ ਇਹ ਵੀ ਗੱਲਾਂ ਚਰਚਾ ਚ ਆਈਆਂ ਸੀ, ਕਹਿੰਦੇ ਉੱਥੇ ਜੈ ਸ਼੍ਰੀ ਰਾਮ ਦੇ ਵੀ ਨਾਅਰੇ ਲੱਗੇ, ਸਿਵਲ ਵਰਦੀ ਦੇ ਵਿੱਚ ਸੀਗੇ, ਪਤਾ ਨਹੀਂ ਕੌਣ ਸੀਗੇ ਉਹ।
ਦੇਖੋ ਜੀ, ਜਿਹੜੀਆਂ ਚੀਜ਼ਾਂ ਦਾ ਸਬੂਤ ਨਹੀਂ, ਮਨ ਘੜਤ ਕਹਾਣੀਆਂ ਬਹੁਤ ਕੁਝ ਕੀਤੇ ਜਾ ਸਕਦੀਆਂ।
ਹੂੰ
ਹੁਣ ਜੇ ਬਾਰਡਰ ਦੀ ਗੱਲ ਕਰਾਂ, shambhu border 'ਤੇ ਅਜਿਹੀਆਂ ਚੀਜ਼ਾਂ ਹੋਈਆਂ, shambhu border 'ਤੇ ਹਿੰਦੂ ਧਰਮ ਨੂੰ ਇੰਨਾ ਟਾਰਗੇਟ ਕੀਤਾ ਗਿਆ।
ਹੂੰ
ਸਨਾਤਨ ਧਰਮ ਦਾ ਉਹਨਾਂ ਨਾਲ ਕੀ ਸੰਬੰਧ ਹੈ? ਹਿੰਦੂ ਕਿਸਾਨੀ ਨਹੀਂ ਕਰਦੇ, ਹਿੰਦੂ ਖੇਤੀ ਨਹੀਂ ਕਰਦੇ?
ਹੂੰ
ਉੱਥੇ ਜਿਹੜੇ ਅੰਮ੍ਰਿਤਸਰ ਤੋਂ ਹੋਰ ਬੜੇ ਨੌਜਵਾਨ ਆਏ, ਫਿਰੋਜ਼ਪੁਰ ਤੋਂ ਨੌਜਵਾਨ ਆਏ, ਉਹ ਖੁੱਲ੍ਹਮ ਖੁੱਲ੍ਹਾ ਪੱਤਰਕਾਰਾਂ ਦੇ ਸਾਹਮਣੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਡਾਇਰੈਕਟ ਦੇਵੀ ਦੇਵਤਿਆਂ ਦੇ ਸਰੂਪਾਂ ਨੂੰ ਟਾਰਗੇਟ ਕਰਨ 'ਤੇ ਲੱਗੇ ਹੋਏ ਸੀ। ਇਕੱਲੇ ਪੰਜਾਬ ਨੂੰ ਛੱਡ ਕੇ ਸਮੁੱਚੇ ਭਾਰਤ ਦੇ ਵਿੱਚ ਦੱਸ ਦਿਓ ਮੈਨੂੰ ਸਿੱਖ ਕਿਸਾਨ ਕਿੱਥੇ ਹੈ?
ਹੂੰ
ਬਾਕੀ ਜਿਹੜੀਆਂ ਸਟੇਟਾਂ ਸਾਰੀਆਂ ਥਾਵਾਂ 'ਤੇ ਹਿੰਦੂ ਕਿਸਾਨ ਹੀ ਹੈ।
ਹੂੰ
ਅਤੇ ਪੁਰਾਣੇ ਸੰਘਰਸ਼ ਦੇ ਵਿੱਚ ਦੱਸ ਦਿਓ ਦਿੱਲੀ ਕਿੱਥੇ ਹਿੰਦੂ ਪਿੱਛੇ ਰਿਹਾ?
ਹੂੰ
ਤੁਸੀਂ ਇੱਕ ਸਟੇਟ 'ਚੋਂ ਉੱਠ ਕੇ ਆਉਣਾ, ਅਸੀਂ 23 ਸਟੇਟਾਂ 'ਚ ਉੱਠ ਕੇ ਆਉਣਾ। 23 ਸਟੇਟਾਂ ਵਾਲੇ ਵੱਧ ਆਪਣੀ ਹਾਜ਼ਰੀ ਦਰਜ ਕਰਾ ਰਹੇ ਸੀ, ਤੁਸੀਂ ਤਾਂ ਇੱਕ ਸਟੇਟ 'ਚੋਂ ਕਰਾ ਰਹੇ ਸੀ ਸਿੱਖ ਭਾਈਚਾਰੇ ਵਾਲੇ ਲੋਕ।
ਹੂੰ
ਅਤੇ ਇਹ ਜਿਹੜੇ ਲੋਕ ਸ਼ਰਾਰਤੀ ਅਨਸਰ ਹੈ, ਇਹ ਸਾਰੀਆਂ ਥਾਵਾਂ 'ਤੇ ਹੁੰਦੇ ਆ। ਇਹ shambhu border 'ਤੇ ਹੀ ਬੈਠੇ ਸੀ।
ਹੂੰ
ਜੇ ਮੈਂ ਉਹਦਾ ਰਿਪਲਾਈ ਕਰਨ ਲੱਗ ਜਾਂਦਾ, ਮੈਨੂੰ ਬਹੁਤ ਲੋਕਾਂ ਦੇ ਫੋਨ ਆਏ ਆ ਵੀ shambhu border 'ਤੇ ਜਿਹੜੇ ਲੋਕ ਇਹੋ ਜਿਹੀਆਂ ਹਰਕਤਾਂ ਕਰ ਰਹੇ ਆ, ਉਹ ਮੈਂ ਕਿਹਾ ਇੱਕਾ ਦੁੱਕਾ ਬੰਦੇ ਨੇ ਯਾਰ।
ਹੂੰ ਹੂੰ ਪਰ ਉਹ ਕਹਿੰਦੇ ਸਾਨੂੰ ਟਾਰਗੇਟ ਕਰਦੇ ਆ ਨਾ, ਤੁਸੀਂ ਖਾਲਿਸਤਾਨੀ ਕਹਿੰਦੇ ਆ, ਸਾਨੂੰ ਅੱਤਵਾਦੀ ਕਿਹਾ ਜਾਂਦਾ ਹੈਗਾ, ਜੇ ਅਸੀਂ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਚੱਲਦੇ ਆ।
ਯਾਰ ਪੰਜਾਬ ਦਾ ਹਿੰਦੂ ਇਹਨਾਂ ਨੂੰ ਕਦੋਂ ਅੱਤਵਾਦੀ ਕਹਿ ਰਿਹਾ?
ਹੂੰ
ਪੰਜਾਬ ਦਾ ਕਿਸਾਨ ਹੈ ਜਿਹੜਾ, ਪੰਜਾਬ ਦਾ ਹਿੰਦੂ ਕਿਸਾਨ ਹੈ, ਕਦੋਂ ਇਹਨਾਂ ਨੂੰ ਖਾਲਿਸਤਾਨੀ ਕਹਿ ਰਿਹਾ?
ਹੂੰ ਪਰ ਕੁਝ shiv sena ਆਗੂ ਹੈਗੇ ਨੇ ਜਿਹੜੇ ਬਿਆਨ ਦਿੰਦੇ ਨੇ ਸੋਸ਼ਲ ਮੀਡੀਆ ਤੇ ਆ ਕੇ, ਚੈਨਲ ਤੇ ਵੀ ਇੰਟਰਵਿਊ ਦਿੰਦੇ।
ਜੇ ਇਹ ਯਾਰ ਫਿਰ ਉਹਨਾਂ ਦੇ ਘਰਾਂ ਦੇ ਬਾਹਰ ਲਾਹਨ ਧਰਨਾ ਲਾਉਂਦੇ ਕਿਉਂ ਨਹੀਂ?
ਹੂੰ ਮੇਰੀ ਵੀ ਬੀਤੇ ਦਿਨੀ ਇੱਕ shiv sena ਆਗੂ ਨਾਲ ਇੰਟਰਵਿਊ ਹੋਈ ਸੀ, ਉਹ ਕਹਿੰਦੇ ਵੀ ਇਹ ਤਾਂ ਫੇਲ ਨੇ, ਇਹ ਤਾਂ ਕਿਸਾਨ ਵਿਹਲੇ ਨੇ, ਆ ਕੇ ਬੈਠ ਜਾਂਦੇ ਆ।
ਉਹਨਾਂ ਦੇ ਘਰਾਂ ਦੇ ਬਾਹਰ ਲਾਣ ਧਰਨਾ। ਨਹੀਂ ਦੇਖੋ ਜੀ, ਇਹਨਾਂ ਨੇ ਫੇਲ ਵਾਲਾ ਕੰਮ ਆਪੇ ਕਰ ਲਿਆ, ਹੁਣ ਉਹਨਾਂ ਨੂੰ ਗੱਲਾਂ ਕਰਨ ਦਾ ਮੌਕਾ ਦੇ ਰਹੇ ਨੇ। ਜਦੋਂ ਜਿਹੜਾ ਹਿੰਦੂ ਕਿਸਾਨ ਹੈ, ਅਸੀਂ ਖੇਤੀ ਨਹੀਂ ਕਰਦੇ ਕਿ ਸਾਡੀ ਕਣਕ ਇਹਨਾਂ ਤੋਂ ਵੱਧ ਵਿਕ ਜਾਂਦੀ ਹੈ ਕਿ ਇਹਨਾਂ ਤੋਂ ਘੱਟ ਵਿਕਦੀ ਹੈ? ਸਾਡੀ ਕਣਕ ਲੋਕ ਖਾਂਦੇ ਨਹੀਂ ਜੇ ਇਹਨਾਂ ਦੀ ਖਾਂਦੇ ਆ। ਇਹ ਗੱਲਾਂ ਜਿਹੜੀਆਂ ਕਰਨ ਵਾਲੀਆਂ ਫਿਰਕੂ ਗੱਲਾਂ ਨੇ, ਇਹਨਾਂ ਗੱਲਾਂ 'ਚ ਕੋਈ ਦਮ ਖਮ ਨਹੀਂ। ਮੈਂ ਇਹਨਾਂ ਨੂੰ ਵੀ ਇੰਨੀ ਅਹਿਮੀਅਤ ਨਹੀਂ ਦਿੰਦਾ ਜਿਹੜੇ shambhu border ਤੇ ਟੈਂਟਾਂ ਕਰਦੇ ਸੀ, ਤੇ ਮੈਂ ਉਹਨਾਂ ਦੀ ਵੀ ਗੱਲਾਂ ਨੂੰ ਇੰਨੀ ਅਹਿਮੀਅਤ ਨਹੀਂ ਦਿੰਦਾ ਜਿਹੜੇ ਇਹਨਾਂ ਨੂੰ ਗਲਤ ਕਹੀ ਜਾਂਦੇ ਸੀ, ਕਿਉਂਕਿ ਮੈਂ 2% ਇਸ ਭਾਈਚਾਰੇ 'ਚੋਂ ਗਿਣਦਾ ਵੀ ਇਹ ਮਲੰਗਪੁਣੇ ਕਰਦੇ ਆ, ਤੇ 2% ਸਾਡੇ ਵਾਲੇ ਭਾਈਚਾਰੇ 'ਚੋਂ ਮਲੰਗਪੁਣੇ ਕਰਦੇ ਆ। ਇਹ ਟੋਟਲ 2.5-3% ਦੀ ਗਿਣਤੀ ਇਹਨਾਂ ਦੀ। ਨਾ ਇਹਨਾਂ ਦਾ ਉੱਧਰ ਕੋਈ ਲੈਣਾ ਦੇਣਾ, ਨਾ ਉੱਧਰ ਕੋਈ ਇਹਨਾਂ ਨੂੰ ਪੁੱਛਦਾ ਲੀਡਰ ਮੰਨਦਾ, ਠੀਕ ਹੈ, ਨਾ ਹੀ ਕਿਸਾਨ ਜਥੇਬੰਦੀਆਂ 'ਚ ਇਹਨਾਂ ਦੀ ਕੋਈ ਹੋਂਦ ਹੈ ਜਿਹੜੇ ਲੋਕ ਸਨਾਤਨ ਨੂੰ ਟਾਰਗੇਟ ਕਰਦੇ ਆ। ਇਹ ਗੱਲ ਨੂੰ ਮੈਂ ਬੜੀ ਭਲੀ ਭਾਂਤੀ ਸਮਝਦਾ। ਠੀਕ ਹੈ,
ਤੁਸੀਂ ਸਿੱਖ ਧਰਮ ਦੇ ਨਾਲ ਕਾਫੀ ਜ਼ਿਆਦਾ ਵਾਰਤਾਲਾਪ ਰੱਖਦੇ ਹੋ, ਸਿੱਖ ਧਰਮ ਦੀਆਂ ਗੱਲਾਂ ਬਾਤਾਂ ਕਰਦੇ ਹੋ ਹਮੇਸ਼ਾ।
ਬਿਲਕੁਲ
ਜਦੋਂ ਵੀ ਪਿਛਲੇ ਅੰਦੋਲਨ ਦੇ ਵਿੱਚ ਵੀ ਨਿਸ਼ਾਨ ਸਾਹਿਬ ਦੀ ਅਗਵਾਈ ਹੋਈ ਸੀ, ਐਤਕੀ ਵੀ ਨਿਸ਼ਾਨ ਸਾਹਿਬ ਲਗਾਇਆ ਗਿਆ, ਪਰ ਜੋ ਨੈਸ਼ਨਲ ਮੀਡੀਆ ਨੈਰੇਟਿਵ ਸਿਰਜ ਰਿਹਾ ਕਿ ਭਾਈ ਇੱਥੇ ਤੱਕ ਨਿਸ਼ਾਨ ਸਾਹਿਬ ਲਾਤੇ ਇਹਨਾਂ ਨੇ, ਲਿਆ ਕੇ ਕੇਸਰੀ ਝੰਡੇ ਲਾਤੇ ਇਹਨਾਂ ਨੇ, ਇਹ ਤਾਂ ਖਾਲਿਸਤਾਨੀਆਂ ਦਾ ਉਹ ਹੈ।
ਬਿਲਕੁਲ। ਯਾਰ ਨਿਸ਼ਾਨ ਸਾਹਿਬ ਕੌਣ ਕਹਿੰਦਾ ਨਿਸ਼ਾਨ ਸਾਹਿਬ ਖਾਲਿਸਤਾਨੀਆਂ ਦਾ? ਨਿਸ਼ਾਨ ਸਾਹਿਬ ਸਾਡੇ ਗੁਰੂ ਮਹਾਰਾਜ ਦੀ ਦਿੱਤੀ ਹੋਈ ਦਾਤ ਹੈ, ਠੀਕ ਹੈ, ਗੁਰੂ ਮਹਾਰਾਜ ਦੇ ਜਿੱਤ ਦਾ ਪ੍ਰਤੀਕ ਹੈ, ਤੇ ਜਿੱਥੇ ਪੰਜਾਬੀ ਆਪਣਾ ਜਿੱਤ ਵਾਸਤੇ ਜਾਏਗਾ, ਜਿਹੜੀ ਜੰਗ 'ਚ ਤੁਰੇਗਾ, ਨਿਸ਼ਾਨ ਸਾਹਿਬ ਉਹਦੀ ਅਗਵਾਈ ਕਰ ਸਕਦਾ, ਠੀਕ ਹੈ। ਦੂਸਰੀ ਗੱਲ, ਜਦੋਂ ਆਪਾਂ ਕਿਸੇ ਧਰਮ ਨੂੰ ਟਾਰਗੇਟ ਕਰਾਂਗੇ, ਉੱਥੇ ਸ਼ੰਭੂ ਬੈਰੀਅਰ ਤੋਂ ਦੇਖੋ, ਮੈਂ ਖਨੌਰੀ ਦਾ ਕਿਉਂ ਨਹੀਂ ਨਾਂ ਲੈ ਰਿਹਾ, ਖਨੌਰੀ ਤੋਂ ਨਹੀਂ ਹੋਇਆ। ਸ਼ੰਭੂ ਸਭ ਤੋਂ ਵੱਧ ਸਨਾਤਨੀਆਂ ਨੂੰ ਟਾਰਗੇਟ ਕੀਤਾ ਗਿਆ, ਧਰਮ ਦੇ ਦੇਵੀ ਦੇਵਤਿਆਂ ਨੂੰ ਟਾਰਗੇਟ ਕੀਤਾ ਗਿਆ। ਤੁਸੀਂ ਮੋਦੀ 'ਚ ਮਾਰੋ ਟੱਕਰ, ਮੋਦੀ ਪ੍ਰਾਈਮ ਮਿਨਿਸਟਰ ਹੈ, ਮੋਦੀ ਬਾਰੇ ਬਿਆਨ ਜਾਰੀ ਕਰੋ, ਸਰਕਾਰ ਬਾਰੇ ਬਿਆਨ ਜਾਰੀ ਕਰੋ, ਸਰਕਾਰ ਬਾਰੇ ਮਾੜਾ ਚੰਗਾ ਬੋਲੋ, ਪਰ ਯਾਰ ਦੇਵੀ ਦੇਵਤਾ ਨੇ ਤੁਹਾਡਾ ਕੀ ਵਿਗਾੜਤਾ? ਦੇਵੀ ਦੇਵਤਾ ਨੂੰ ਆਪਾਂ ਕਿਉਂ ਮਾੜਾ ਬੋਲਦੇ ਹਾਂ? ਕੋਈ ਲੜਾਈ ਹੈ, ਇਹੀ ਗੱਲ ਮੇਰੀ ਸਾਡੇ ਸਮਾਜ ਨੂੰ ਗੱਲ ਹੁੰਦੀ ਹੈ, ਕੋਈ ਲੜਾਈ ਤੁਹਾਡੀ ਕਿਸੇ ਪਰਸਨਲ ਇੱਕ ਪਰਸਨੈਲਿਟੀ ਨਾਲ ਹੈ, ਤੇ ਤੁਸੀਂ ਗੁਰੂ ਸਾਹਿਬਾਨ ਬਾਰੇ ਕਿਵੇਂ ਗਲਤ ਬੋਲ ਸਕਦੇ ਹੋ? ਤੁਸੀਂ ਗੁਰੂ ਘਰਾਂ ਬਾਰੇ ਕਿਵੇਂ ਗਲਤ ਬੋਲ ਸਕਦੇ ਹੋ? ਉਹ ਸਭ ਦੇ ਸਾਂਝੇ ਨੇ ਯਾਰ।
ਜੀ।
ਉਹਨਾਂ ਨੇ ਸਾਨੂੰ ਰਹਿਣਾ ਸਿਖਾਇਆ, ਵਿਚਰਨਾ ਸਿਖਾਇਆ, ਧਰਤੀ ਤੇ ਦੱਸਿਆ ਤੁਹਾਨੂੰ ਓਨੈਸਟੀ ਕੀ ਹੁੰਦੀ ਹੈ, ਉਹਨਾਂ ਨੇ ਦੱਸਿਆ ਵੀ ਧਰਤੀ ਦੇ ਉੱਤੇ ਮਨੁੱਖਤਾ ਚੀਜ਼ ਕੀ ਹੈ। ਸਭ ਤੋਂ ਵੱਡੀ ਗੱਲ ਹੈ ਤੁਹਾਨੂੰ ਧਰਮ ਦੀ ਡਿਫੈਂਸ ਕਰਨੀ ਸਿਖਾਈ ਹੈ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਕਿਸੇ ਧਰਮ ਬਾਰੇ ਗਲਤ ਬੋਲਦੇ ਹੋ, ਇਹਦਾ ਮਤਲਬ ਤੁਹਾਡੇ ਤੋਂ ਮਾੜਾ ਬੰਦਾ ਮਨੁੱਖ ਧਰਤੀ ਤੇ ਨਹੀਂ ਆ ਸਕਦਾ।
ਅੱਛਾ, ਲਗਾਤਾਰ ਧਮਕੀਆਂ ਦਾ ਦੌਰ ਵੱਧਦਾ ਜਾ ਰਿਹਾ, ਕਦੇ ਸਿੰਗਰਾਂ ਨੂੰ ਧਮਕੀਆਂ, ਕਦੇ ਵਪਾਰੀਆਂ ਨੂੰ ਧਮਕੀਆਂ, ਕਦੇ ਆਮ ਬੰਦੇ ਨੂੰ ਧਮਕੀ ਆਉਂਦੀ ਆ, ਫਿਰੌਤੀ ਮੰਗ ਲਈ ਜਾਂਦੀ ਆ, 50 ਲੱਖ ਦੇ ਦੇ, ਕਰੋੜ ਦੇ ਦੇ। ਤੁਹਾਨੂੰ ਤਾਂ ਨਹੀਂ ਆਈ ਕਦੇ ਧਮਕੀ?
ਦੇਖੋ ਹਾਂ, ਤੁਸੀਂ ਆਹ ਗੱਲ ਬੜੀ ਜਿਹੜੀ ਸਮੇਂ ਦੇ ਹਿਸਾਬ ਨਾਲ ਸਹੀ ਸੱਟ ਮਾਰੀ ਹੈ, ਕਿਉਂਕਿ ਦੇਖੋ ਕਿਸਾਨ ਜਿਹੜਾ ਕਰਜ਼ਾਈ ਹੈ, ਕਿਸਾਨ ਕਰਜ਼ੇ ਦੇ ਵਿੱਚ ਇੱਕ ਸਰਕਾਰ ਨੇ ਹੁਣ ਇੱਕ ਰੁੱਖ ਬਣਾ ਲਿਆ ਵੀ ਕਿਸਾਨੀ ਕਰਜ਼ੇ ਕਰਕੇ ਸੁਸਾਈਡ ਕਰ ਰਹੀ ਹੈ। ਮੈਂ ਮੰਨਦਾ, ਮੈਂ ਉਸ ਗੱਲ ਨੂੰ ਨਜ਼ਰਅੰਦਾਜ਼ ਨਹੀਂ ਕਰਦਾ, ਕਰਦੇ ਆ। ਪਰ ਦੂਜੇ ਪਾਸੇ ਪੰਜਾਬ 'ਚ 2 ਸਾਲ 'ਚ ਹੋਈਆਂ ਮੌਤਾਂ ਤੇ 10 ਸਾਲਾਂ 'ਚ ਕਿਸਾਨੀ ਦੇ ਕਰਜ਼ੇ ਤੋਂ ਤੰਗ ਹੋ ਕੇ ਹੋਈਆਂ ਮੌਤਾਂ ਦੀ ਗਿਣਤੀ ਆਪਸ ਦੇ ਵਿੱਚ ਕਰਕੇ ਦੇਖ ਲਓ।
ਹੂੰ
ਲੁੱਟਾਂ ਖੋਹਾਂ ਕਰਨ ਵਾਲਿਆਂ ਨੇ, ਟਾਰਗੇਟਿੰਗ ਕਿਲਿੰਗ ਕਰਨ ਵਾਲਿਆਂ ਨੇ ਤੇ ਸਮਾਂ ਬੰਨ੍ਹ ਕੇ ਮਾਰਨ ਵਾਲੇ ਲੋਕਾਂ ਨੇ ਇੰਨੀ ਕੁ ਨੌਜਵਾਨੀ ਦਾ ਘਾਣ ਕਰਤਾ ਵੀ ਜਿੰਨਾ 88, 99, 90 ਵਾਲੇ ਦੌਰ 'ਚ ਹੋ ਰਿਹਾ ਸੀ, ਉਵੇਂ ਦਾ ਦੌਰ ਲੋਕਾਂ ਨੂੰ ਕਿਤੇ ਨਾ ਕਿਤੇ ਚੇਤੇ ਆਉਣ ਲੱਗ ਗਿਆ।
ਹੂੰ ਪਰ ਪੰਜਾਬ ਪੁਲਿਸ ਲਗਾਤਾਰ ਇਨਕਾਊਂਟਰ ਕਰ ਰਹੀ ਹੈ, ਉਹ ਤਾਂ ਕਹਿੰਦੇ ਅਸੀਂ ਲਾਅ ਐਂਡ ਆਰਡਰ ਨੂੰ ਪੂਰਾ ਮੇਨਟੇਨ ਰੱਖ ਰਹੇ ਹਾਂ।
ਬਿਲਕੁਲ, ਪੰਜਾਬ ਪੁਲਿਸ ਲਾਅ ਐਂਡ ਆਰਡਰ ਨੂੰ ਵੀ ਰੱਖ ਰਹੀ ਹੈ, ਇਨਕਾਊਂਟਰ ਵੀ ਕਰ ਰਹੀ ਹੈ, ਪਰ ਘਟਨਾਵਾਂ ਕਿਉਂ ਨਹੀਂ ਰੁਕ ਰਹੀਆਂ? ਉਹਦੇ ਵਿੱਚ ਕੋਈ ਨਾ ਕੋਈ ਢਿੱਲ ਮੱਠ ਤਾਂ ਹੈਗੀ ਹੈ।
ਹੂੰ
ਤੁਸੀਂ ਦੇਖੋ ਆ ਪਟਿਆਲੇ ਫੇਰ ਕੱਲ੍ਹ ਪਰਸੋਂ ਇੱਕ ਬੱਚੀ ਦਾ ਮਰਡਰ ਕਰਤਾ 16 ਸਾਲ ਦੀ ਦਾ, ਇੱਕ ਹੋਰ ਛੋਟੀ ਬੱਚੀ ਮਰ ਗਈ।
ਹੂੰ
ਪਟਿਆਲੇ ਦੇ ਜੇ ਇਕੱਲੇ ਆਪਣੇ ਜ਼ਿਲ੍ਹੇ ਦੀ ਗੱਲ ਕਰ ਲਈਏ ਜਿੱਥੇ ਆਪਾਂ ਇੰਟਰਵਿਊ ਕਰ ਰਹੇ ਹਾਂ, ਮੇਰੇ ਹਿਸਾਬ ਨਾਲ ਇੱਥੇ 50 ਤੋਂ ਲੈ ਕੇ 100 ਦੇ ਵਿੱਚ ਮਰਡਰ ਹੋ ਚੁੱਕੇ ਆ ਪੂਰੇ ਜ਼ਿਲ੍ਹੇ 'ਚ।
ਹੂੰ ਹੂੰ
ਖਨੌਰੀ, ਪਾਤੜਾਂ, ਜੀਰਕਪੁਰ ਤੱਕ ਲੈ ਕੇ ਨਾਭਾ, ਸਮਾਣਾ, ਸ਼ੁਤਰਾਣਾ, ਘਨੌਰ, ਸਨੌਰ ਸਾਰੇ ਲੈ ਕੇ ਤੇ 100 ਦੇ ਲਗਭਗ ਮਰਡਰ ਮੈਨੂੰ ਲੱਗਦਾ ਵੀ ਆਪਣੇ ਜ਼ਿਲ੍ਹੇ 'ਚ ਹੋ ਗਏ ਹੋਣਗੇ।
ਹੂੰ ਹੂੰ
ਠੀਕ ਹੈ, ਕਿਉਂਕਿ ਪਿਛਲੇ 2 ਕੁ ਮਹੀਨਿਆਂ ਦੇ ਵਿੱਚ 12 ਤੋਂ 16 ਮਰਡਰ ਹੋਏ ਸੀ ਲਗਾਤਾਰ।
ਜੀ।
ਤੇ ਜੇ ਇੰਨੀ ਵੱਡੀ ਗਿਣਤੀ 'ਚ ਮਰਡਰ ਹੋ ਰਹੇ ਆ, ਬੈਂਕਾਂ ਦੇ ਰੋਜ਼ ATM ਪੱਟੇ ਜਾ ਰਹੇ ਆ, ਬੈਂਕਾਂ 'ਚ ਪਾੜ ਪਾਏ ਜਾ ਰਹੇ ਆ, ਜੇ ਬੈਂਕ ਸੇਫ ਨਹੀਂ, ATM safe ਨਹੀਂ, ਮਨੁੱਖ ਦਾ ਗੁਰਦੁਆਰੇ ਮੰਦਰ ਜਾਣਾ ਆਉਣਾ, ਡਾਕਟਰ ਤੱਕ ਜਾਣਾ ਆਉਣਾ ਸੇਫ ਨਹੀਂ, ਬੱਚਿਆਂ ਦਾ ਸਕੂਲੇ ਜਾਣਾ ਸੇਫ ਨਹੀਂ, ਯਾਰ ਫਿਰ ਕਿਵੇਂ ਦੀ ਸਟੇਟ ਹੈ, ਹਾਲਾਤ ਕਿਵੇਂ ਦੇ ਹੋ ਗਏ ਆ, ਕਿਹੜੇ ਪਾਸੇ ਨੂੰ ਜਾ ਰਹੇ ਹਾਂ ਅਸੀਂ?
ਹੂੰ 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 ਆ 2 ਦਿਨ ਹੋ ਗਏ, ਸ਼ਹਿਨਾਜ਼ ਗਿੱਲ ਦੇ ਪਿਤਾ ਨੂੰ ਵੀ ਧਮਕੀ ਆਈ ਹੈ, ਕਹਿੰਦੇ 50 ਲੱਖ ਰੁਪਏ ਦੀ ਮੰਗ ਕੀਤੀ ਹੈ।
ਦੇਖੋ, ਉਹਨਾਂ ਕੋਲ ਹੈਗਾ, ਉਹਨਾਂ ਨੂੰ ਪਤਾ ਤੇ ਉਹਨਾਂ ਨੇ ਧਮਕੀ ਦੇਤੀ ਹੈ ਨਾ।
ਹੂੰ ਹੂੰ
ਜਿਹੜੇ ਇਨਸਾਨ ਕੋਲ ਨਹੀਂ ਹੈਗਾ, ਕੋਈ ਬਾਹਰੋਂ ਐਵੇਂ ਸੋਨੇ ਦੀ ਪਰਤ ਬਣੀ ਹੋਈ ਹੈ ਤੇ ਉਹਨਾਂ ਨੂੰ ਧਮਕੀਆਂ ਆਉਂਦੀਆਂ, ਉਹਨਾਂ ਲੋਕਾਂ ਤੇ ਕੀ ਗੁਜ਼ਰਦੀ ਹੋਣੀ।
ਹੂੰ
ਉਹਨਾਂ ਦੀ ਅਪਰੋਚ ਹੈਗੀ ਹੈ ਤਾਂ ਪ੍ਰੈਸ ਦੇ ਵਿੱਚ ਇਹ ਗੱਲ ਆ ਗਈ, ਸੋਸ਼ਲ ਮੀਡੀਆ 'ਤੇ ਗੱਲ ਆ ਗਈ। ਜਿਹੜੇ ਆਮ ਵਪਾਰੀ ਨੇ, ਜਦੋਂ ਉਹਨਾਂ ਨੂੰ ਇਹ ਧਮਕੀ ਭਰਿਆ ਟੈਲੀਫੋਨ ਆਉਂਦਾ, ਪੱਤਰ ਆਉਂਦਾ, ਮੈਸੇਜ ਆਉਂਦਾ, ਉਹਨਾਂ ਦੀ ਲੋਕਾਂ ਦੀ ਅਪਰੋਚ ਸੋਸ਼ਲ ਮੀਡੀਆ ਤੱਕ ਨਹੀਂ ਹੈਗੀ, ਉਹ ਪ੍ਰੈਸ 'ਚ ਨਹੀਂ ਆ ਸਕਦੇ, ਉਹਨਾਂ ਲੋਕਾਂ 'ਤੇ ਕੀ ਬੀਤ ਰਹੀ ਹੈ।
ਹੂੰ ਹੂੰ
ਇਸ ਕਰਕੇ ਪੰਜਾਬ ਦੇ ਜਿਹੜੇ ਸਟੇਟ ਦੇ ਹਾਲਾਤ ਨੇ ਉਹ ਕਾਫੀ ਚਿੰਤਾਜਨਕ ਨੇ। ਇਹ CM ਸਾਹਿਬ ਨੂੰ ਚਾਹੀਦਾ ਸਖਤੀ ਨਾਲ ਕੋਈ ਜਿਹੜਾ ਡਿਸੀਜਨ ਲੈਣ, ਐਵੇਂ ਗੱਲਾਂ ਬਾਤਾਂ ਨੂੰ ਛੱਡ ਕੇ ਇੱਧਰ ਉੱਧਰ ਦੀਆਂ ਗੱਲਾਂ ਨੂੰ। ਆਹ ਜਿਹੜਾ ਹੁਣ ਆਪਣਾ ਹੋਇਆ ਸੈਸ਼ਨ, ਤੇ ਸੈਸ਼ਨ ਨੇ ਪੰਜਾਬੀਆਂ ਨੂੰ ਬਹੁਤ ਸ਼ਰਮਿੰਦਾ ਕੀਤਾ, ਕਿਉਂਕਿ ਸੈਸ਼ਨ ਅਜਿਹੀ ਭਾਸ਼ਾਵਾਂ ਦੇ ਵਿੱਚ ਸੈਸ਼ਨ ਨਹੀਂ ਹੋਣਾ ਚਾਹੀਦਾ ਜਿਹੜੀਆਂ ਦੇ ਵਿੱਚ ਹੋਇਆ, ਕਿਉਂਕਿ ਅਸੀਂ ਲੋਕਾਂ ਨੂੰ, ਨੁਮਾਇੰਦਿਆਂ ਨੂੰ ਪੜ੍ਹ ਲਿਖ ਕੇ ਚੁਣ ਕੇ ਉੱਥੇ ਭੇਜਦੇ ਹਾਂ, ਵੋਟਾਂ ਪਾ ਕੇ ਭੇਜਦੇ ਹਾਂ ਵੀ ਇਹ ਸਾਡੇ ਸਮਾਜ ਦਾ, ਸਾਡੇ ਹਲਕੇ ਦਾ, ਸਾਡੇ ਜ਼ਿਲ੍ਹੇ ਦਾ ਨਾਂ ਚਮਕਾਉਣਗੇ, ਕੋਈ ਸਮੱਸਿਆਵਾਂ ਦੂਰ ਕਰਨਗੇ।
ਹੂੰ ਹੂੰ ਹੂੰ
ਤੇ ਯਾਰ ਉਹ ਤਾਂ ਆਪ ਹੀ ਬੁੜੀਆਂ ਤਰ੍ਹਾਂ ਸੱਤੋ ਮੱਤੋ ਲੱਲਿਆ ਭੱਬਿਆਂ ਤਰ੍ਹਾਂ ਬਾਹਾਂ ਕੱਢ ਕੱਢ ਲੜੀ ਜਾਂਦੇ ਆ ਤੇ ਕੋਈ ਗੱਲਾਂ ਬਾਤਾਂ ਨਹੀਂ।
ਹੂੰ ਇੱਕ ਅਫੀਮ ਦੀ ਵੀ ਹੁਣ ਤਾਂ ਗੱਲ ਉੱਠ ਖੜੀ ਵਿਧਾਨ ਸਭਾ 'ਚ, ਕਹਿੰਦੇ ਅਫੀਮ ਦੇ ਲਾਇਸੈਂਸ ਮਿਲਣੇ ਚਾਹੀਦੇ, ਖੇਤੀ ਹੋਵੇ।
ਦੇਖੋ, ਅਫੀਮ ਦੀ ਖੇਤੀ ਦੀ ਮੈਂ ਵੀ ਬਿਲਕੁਲ ਨਿਰਪੱਖ ਤੌਰ 'ਤੇ ਜਿਹੜੀ ਹੈ ਉਹਦੀ ਵਕਾਲਤ ਕਰਦਾ, ਸਹਿਮਤੀ ਪ੍ਰਗਟਾਉਣਾ, ਕਿਉਂਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ।
ਤੁਸੀਂ ਸਹਿਮਤੀ ਪ੍ਰਗਟਾਉਣੇ ਹੋ ਇਹਦੀ? ਹੂੰ
ਕਿਤੇ ਨਾ ਕਿਤੇ ਸਾਡੀ ਕਿਸਾਨੀ ਨੂੰ ਬਚਾਊਗੀ, ਕਿਤੇ ਸਾਡੀ ਜਵਾਨੀ ਨੂੰ ਵੀ ਬਚਾਏਗੀ।
ਹੂੰ ਹੂੰ
ਪੰਜਾਬ ਦਾ ਜਿਹੜਾ ਨੌਜਵਾਨ ਆ ਉਹ ਬਹੁਤ ਬੁਰੀ ਤਰ੍ਹਾਂ ਦੇਖੋ ਇਸ ਟਾਈਮ ਚਿੱਟੇ ਦੇ ਸ਼ਿਕੰਜੇ ਦੇ ਵਿੱਚ ਹੈਗਾ।
ਹੂੰ
ਆਪਾਂ ਨਜ਼ਰਅੰਦਾਜ਼ ਕਰੀ ਜਾਈਏ ਕਰੀ ਜਾਈਏ, ਜਿੰਨੀ ਜਾਅਲੀ ਸ਼ਰਾਬ ਪਟਿਆਲੇ 'ਚ।
ਪਰ ਹੈ ਤਾਂ ਉਹ ਵੀ ਇੱਕ ਨਸ਼ਾ ਹੀ ਹੈ ਨਾ।
ਨਹੀਂ, ਨਸ਼ਾ ਨਸ਼ੇ ਦੀ ਨੀਅਤ ਨਾਲ ਨਸ਼ਾ, ਪਰ ਉਹ ਨਸ਼ਾ ਮਾਰਦਾ ਤਾਂ ਨਹੀਂ, ਉਹ ਨਸ਼ਾ ਖਤਮ ਤਾਂ ਨਹੀਂ ਕਰਦਾ।
ਹੂੰ ਤੁਹਾਨੂੰ ਲੱਗਦਾ ਜੇ ਅਫੀਮ ਦੀ ਖੇਤੀ ਲਾਗੂ ਕਰਵਾਤੀ, ਜੇ ਲਾਇਸੈਂਸ ਮਿਲਣ ਲੱਗ ਗਏ, ਨਸ਼ਾ ਖਤਮ ਹੋ ਜੂ, ਡਰੱਗਸ ਖਤਮ ਹੋ ਜੂ ਪੰਜਾਬ 'ਚੋਂ?
ਦੇਖੋ, ਜਿਹੜੀ ਸਿੰਥੈਟਿਕ ਡਰੱਗਸ ਆ ਬਿਲਕੁਲ ਖਤਮ ਹੋ ਜੂਗੀ, ਜਿਹੜੀ ਇਹ ਜਾਲੀ ਸ਼ਰਾਬ ਹੈ ਇਹ ਖਤਮ ਹੋ ਜਾਏਗੀ।
ਹੂੰ ਹੂੰ
ਕਿਤੇ ਨਾ ਕਿਤੇ ਦੇਖੋ ਤੁਸੀਂ, ਜਾਲੀ ਸ਼ਰਾਬ ਦਾ ਬਹੁਤ ਵੱਡਾ ਪ੍ਰਕੋਪ ਹੈ ਜਿਹੜਾ ਉਹ ਜ਼ਿਲ੍ਹੇ ਪਟਿਆਲੇ ਨੂੰ ਹਮੇਸ਼ਾ ਹੀ ਮਾਰ ਪੈਂਦੀ ਰਹੀ ਹੈ, ਅੱਜ ਵੀ ਪੈ ਰਹੀ ਹੈ।
ਹੂੰ
ਬਹੁਤ ਥਾਵਾਂ 'ਤੇ ਜਿਹੜੀ ਹੈ ਵੱਡੇ ਪੱਧਰ 'ਤੇ ਵਿਕਦੀ ਹੈ, ਅਤੇ ਉਹ ਜਿਹੜਾ ਮਨੁੱਖ ਉਹਨੂੰ ਪੀਣ ਲੱਗ ਗਿਆ, ਸਸਤੀ ਹੈ, ਲੋਕ ਉਹਨੂੰ ਪੀਂਦੇ ਆ, ਅਦਰ ਸਟੇਟ ਤੋਂ ਬਲੈਕ ਕਰਕੇ ਲਿਆਂਦੀ ਜਾਂਦੀ ਹੈ, ਉਹ ਨਾ ਹੀ ਰਹਿ ਗਿਆ, ਬਣਾਈ ਬੁਣੀ ਤਾਂ ਇੱਥੇ ਹੀ ਜਾਂਦੇ ਆ ਲੋਕ।
ਜੀ। ਹੂੰ ਹੂੰ
ਅਤੇ ਉਹਦੇ ਨਾਲ ਜਿਹੜਾ ਮਨੁੱਖ ਉਹਨੂੰ ਪੀ ਰਿਹਾ, ਉਹਦੀ ਜਿਹੜੀ ਜ਼ਿੰਦਗੀ ਆ ਉਹ 1.5 ਤੋਂ 2 ਸਾਲ ਦੀ ਹੈ।
ਅਫੀਮ ਤਾਂ ਉਦੋਂ ਵੀ ਮਹਿੰਗੀ ਹੈ ਕਹਿੰਦੇ।
ਚਲੋ, ਜਦੋਂ ਅਸੀਂ ਖੇਤੀ ਆਪ ਕਰਾਂਗੇ ਫਿਰ ਤਾਂ ਸਾਡੇ ਘਰ ਦੀ ਚੀਜ਼ ਹੋਏਗੀ।
ਆ ਹੁਣੇ 2 ਕੁ ਦਿਨ ਪਹਿਲਾਂ ਦੀ ਵੀਡੀਓ ਆ, ਤੁਸੀਂ ਵੀ ਦੇਖੀ ਹੋਣੀ, ਮੁੰਡੇ ਨੇ ਘਰੇ ਬੂਟੇ ਲਾ ਲਏ, ਜਾ ਕੇ ਪੁਲਿਸ ਨੇ ਚੱਕ ਲਿਆ।
ਹਾਂ ਬਿਲਕੁਲ, ਦੇਖਿਆ ਜੀ, 32 ਬੂਟੇ ਲਾਏ ਸੀ, ਉਹਨੂੰ ਵਿਚਾਰੇ ਨੂੰ ਘਰੋਂ ਜਾ ਕੇ ਚੱਕ ਲਿਆ।
ਹੂੰ
ਉਹ NDPS ਜਿਹੜਾ ਕਾਨੂੰਨ ਹੈ ਨਾ ਜੀ ਮਹਾਰਾਜ,
ਇੱਕ ਪਾਸੇ ਵਿਧਾਨ ਸਭਾ 'ਚ ਮੰਗ ਉੱਠ ਰਹੀ ਹੈ MLA ਵੱਲੋਂ, ਦੂਜੇ ਪਾਸੇ ਕਾਰਵਾਈ ਹੋ ਰਹੀ ਹੈ।
ਫਿਰ ਜਿਹੜੇ ਹਲਕੇ 'ਚ ਵਿਚਾਰੇ ਦੇ ਬੂਟੇ ਫੜੇ ਗਏ, ਉੱਥੋਂ ਦੇ MLA ਸਾਹਿਬ ਨੂੰ ਉਹਦੀ ਸਿਫਾਰਸ਼ ਕਰਨੀ ਚਾਹੀਦੀ ਹੈ ਵੀ ਛੱਡ ਦਿਓ ਭਾਈ, ਠੀਕ ਹੈ ਨਾ।
ਹੂੰ
ਕਿਉਂਕਿ ਦੇਖੋ, ਸਰਕਾਰ ਨੂੰ ਆਪਣੇ ਪੱਧਰ 'ਤੇ ਇਹਦਾ ਨਿਰਣੇ ਲੈ ਕੇ ਲੋਕਾਂ ਨੂੰ ਖੇਤੀ ਹੈ ਜਿਹੜੀ ਉਹ ਰਕਬੇ ਵਾਈਜ਼ ਫ੍ਰੀ ਕਰ ਦੇਣੀ ਚਾਹੀਦੀ ਹੈ ਵੀ ਕੌਣ ਕਿੰਨਾ ਰਕਬਾ ਬੀਜੇਗਾ, ਕੌਣ ਕਿੰਨਾ ਰਕਬਾ ਬੀਜੇਗਾ, ਅਤੇ ਇਹਦਾ ਜਿਹੜਾ ਸਟੈਂਡਰਡ ਹੈ, ਸਰਟੀਫਾਈਡ ਸਟੈਂਡਿੰਗ ਆਰਡਰ ਹੈ, ਉਹ ਕਰਨਾ ਚਾਹੀਦਾ ਪਾਸ, ਤਾਂ ਜੋ ਪੰਜਾਬ ਦੀ ਜਵਾਨੀ ਅਤੇ ਕਿਸਾਨੀ ਦੋਨੇ ਬਚ ਸਕਣ।
ਹੂੰ ਹੂੰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਜੈ ਮਾਈ, ਜੈ ਮਹਾਕਾਲ।